ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਪੰਜਾਬ ਦੇ ਟੌਪਰ ਰਹੇ ਹੋ, ਤਾਂ ਐਕਟਿੰਗ ਨੂੰ, ਮੋਨੋ ਐਕਟਿੰਗ ਦੇ ਵਿੱਚ, ਮੋਨੋ ਐਕਟਿੰਗ ਜਾਂ ਐਕਟਿੰਗ ਨੂੰ ਤੁਸੀਂ ਕੀ ਮੰਨਦੇ ਹੋ ਵੀ ਇਹ ਗੋਡ ਗਿਫਟਡ ਹੈ ਤੁਹਾਡੇ ਕੋਲੇ?
ਬਿਲਕੁਲ ਜੀ, ਮੈਂ ਤਾਂ ਸਮਝਦਾ ਵੀ ਕਲਾਕਾਰ ਬਣਦਾ ਨਹੀਂ, ਕਲਾਕਾਰ ਆਪਦੀ ਮਾਂ ਦੀ ਕੁੱਖ ਚੋਂ ਜੰਮਦਾ ਹੈ।
ਬਿਲਕੁਲ।
ਜੇ ਬਣਦੇ ਹੁੰਦੇ ਤਾਂ ਮੈਂ ਨਾਂ ਨਹੀਂ ਲਵਾਂਗਾ, ਬੜੇ ਤਕੜੇ ਸਟਾਰ ਬੈਠੇ ਨੇ ਬੰਬੇ ਦੇ ਵਿੱਚ, ਉਹਨਾਂ ਦੇ ਬੱਚੇ ਕਿਉਂ ਨਾ ਬਣ ਗਏ?
ਹਾਂਜੀ, ਬਿਲਕੁਲ।
ਉਹਨਾਂ ਦੇ ਬੱਚੇ ਕਿਉਂ, ਕਰੋੜਾਂ ਅਰਬਾਂ ਰੁਪਈਆ ਉਹਨਾਂ ਕੋਲੇ, ਕਿਉਂ ਨਾ ਬਣ ਗਏ? ਇਹ ਤਾਂ ਜੰਮਦੇ ਹੀ। ਤੇ ਮੈਂ ਆਪਦੀ ਮਾਂ ਦੀ ਕੁੱਖ ਚੋਂ ਜੰਮਿਆ, ਥੋੜ੍ਹੀ ਜਿਹੀ ਕਲਾ ਲੈ ਕੇ, ਤੇ ਉਹ ਹੁਣ ਕਲਾ ਉਹ ਜਿਹੜੇ ਮੇਰੇ ਡਾਇਰੈਕਟਰ ਨੇ, ਜਿਹੜੇ ਬੁੱਤਕਾਰ ਨੇ, ਉਹ ਮੈਨੂੰ ਸਵਾਰਦੇ ਨੇ ਕਿ ਐਂ ਤੁਰ, ਐਂ ਤੁਰ, ਬਸ ਆਹ ਗੱਲ।
ਹਾਂਜੀ। ਰਾਜ ਬੱਬਰ ਹੋਰਾਂ ਦੇ ਨਾਲ ਤੁਸੀਂ ਦੂਜੀ ਫਿਲਮ ਮੜ੍ਹੀ ਦਾ ਦੀਵਾ ਜਦੋਂ ਕਰਦੇ ਹੋ, ਫਿਰ ਉਦੋਂ ਦਾ ਜਿਹੜਾ ਤਜਰਬਾ ਤੁਹਾਡਾ ਉਹ ਕਿਵੇਂ ਦਾ ਰਿਹਾ? ਪਹਿਲਾਂ ਪਹਿਲਾਂ ਬਹੁਤ ਚਾਅ ਹੁੰਦਾ ਵੀ ਇੰਨੀ ਵਧੀਆ ਫਿਲਮ ਦੇ ਵਿੱਚ ਅਸੀਂ ਆ ਰਹੇ ਹਾਂ, ਉਹ।
ਕੁਦਰਤੀ ਗੱਲ ਸੀ ਜੀ, ਰਾਜ ਬੱਬਰ, ਦੀਪਤੀ ਨਵਲ, ਪ੍ਰੀਕਸ਼ਿਤ ਸਾਹਨੀ, ਪੰਕਜ ਕਪੂਰ ਜੀ, ਹੈ ਨਾ, ਤੇ ਉਹ ਪਿਆਰ ਵੀ ਬਹੁਤ ਕਰਦੇ ਸੀ। ਮੈਂ ਕਰੈਕਸ਼ਨ ਵੀ ਕਰਾਉਂਦਾ ਸੀ ਪੰਜਾਬੀ ਦੇ ਉਹਨਾਂ ਨੂੰ, ਪੰਜਾਬੀ ਦੀ।
ਅੱਛਾ ਜੀ।
ਕਈ ਡਾਇਲੌਗ ਮੈਂ ਉੱਥੇ ਲਿਖ ਕੇ ਜੀ, ਆਹ ਬੋਲੋ, ਹੈ ਨਾ, ਤਾਂ ਉਹ ਜੁੱਟਾ ਇਹ ਉਹ, ਤਾਂ ਉਹਨਾਂ ਨੇ ਉਹ ਡਾਇਲੌਗ ਉਹ ਬੋਲੇ ਵੀ ਕਿ ਹਾਂ ਯਾਰ ਪੰਜਾਬੀ, ਤੂੰ ਮੈਨੂੰ ਦੱਸ, ਤੂੰ ਮੈਨੂੰ ਦੱਸ, ਤੂੰ ਮੈਨੂੰ ਦੱਸ, ਇੱਦਾਂ ਦੀ ਦੌੜ ਸੀ। ਤਾਂ ਬੇਹੱਦ ਖੁਸ਼ੀ ਸੀ ਕਿ ਇੱਕ ਵੱਡੇ ਸਟਾਰਾਂ ਨਾਲ ਕੰਮ ਕਰ ਰਿਹਾ।
ਹਾਂਜੀ।
ਤੇ ਬੜਾ ਚੰਗਾ ਲੱਗਿਆ ਸੀ, ਚਾਅ ਸੀ।
ਤੁਸੀਂ ਦੱਸਦੇ ਹੋ ਵੀ ਤੁਹਾਡੇ ਮਾਤਾ ਜੀ ਜ਼ਿਆਦਾ ਖੁਸ਼ ਨਹੀਂ ਸੀਗੇ ਐਕਟਿੰਗ ਵਾਲੇ ਕਿੱਤੇ ਨੂੰ ਅਪਣਾਉਣ ਤੋਂ।
ਬਿਲਕੁਲ ਜੀ। ਮੇਰੇ ਯਾਦ ਹੈ, ਜੰਡ ਸਾਹਿਬ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਮੁਕਾਬਲਾ ਹੋਇਆ ਸੀ ਗਜ਼ਲਾਂ ਦਾ। ਤੇ ਮੈਂ ਬਲਬੀਰ ਸਕੂਲ ਚੋਂ, ਕੰਗਿਆਨਵੀ ਸਾਹਿਬ ਸੀਗੇ ਮੇਰੇ ਟੀਚਰ, ਤੇ ਉਹ ਕਹਿੰਦੇ ਵੀ ਗਜ਼ਲ ਲੈ ਕੇ ਜਾਣੀ ਉੱਥੇ, ਤੂੰ ਗਾ। ਮੈਂ ਗਜ਼ਲ ਮੇਰੀ ਪ੍ਰੈਕਟਿਸ ਕਰਵਾਈ। ਮੈਂ ਜਦੋਂ ਗਿਆ ਉੱਥੇ ਤੇ ਬਾਬੂ ਸਿੰਘ ਜੀ ਮਾਨ ਮਰਾੜਾਂ ਵਾਲੇ, ਉਹਨਾਂ ਨੇ ਮੈਨੂੰ ਕੱਪ ਦਿੱਤਾ। ਫਸਟ ਆਇਆ ਮੈਂ। ਉਹ ਗਜ਼ਲ ਸ਼ਿਵ ਦੀ ਗਜ਼ਲ ਸੀ। ਤਾਂ ਮੈਂ ਘਰੇ ਗਿਆ ਸੈਚਰਡੇ ਨੂੰ ਜਦੋਂ ਮੈਂ ਹੋਸਟਲ ਚੋਂ, ਤੇ ਮੇਰੀ ਮਾਂ ਦਰਵਾਜ਼ੇ 'ਤੇ ਬੈਠੀ ਸੀ। ਮੈਂ ਕਿਹਾ ਕੱਪ ਮੈਨੂੰ ਮਿਲਿਆ, ਉਹ ਖਾਣਾ ਅੱਜ ਵੀ ਕੱਪ ਪਿਆ। ਤਾਂ ਉਹਨੇ ਕਿਹਾ, "ਚੱਲ ਠੀਕ ਹੈ, ਰੋਟੀ ਖਾ ਲਾ।" ਪਰ ਉਹਨੇ ਮੇਰੇ ਉਹ ਗੌਰ ਨਹੀਂ ਕੀਤਾ, ਪੁੱਛਿਆ ਕਿ ਮੈਂ ਕਿਹਾ ਮੈਂ ਗਾਉਣ 'ਚ ਕੀਤਾ ਨਾ। ਤੇ ਜਦੋਂ ਸੋਮਵਾਰ ਨੂੰ ਸੁਬਾਹ ਬੱਸ ਚੜ੍ਹਨਾ ਸੀ, ਤਾਂ ਉਦੋਂ ਮੇਰੀ ਮਾਂ ਨੇ ਮੈਨੂੰ ਪੈਸੇ ਦਿੱਤੇ ਔਰ ਕਿਹਾ ਕਿ ਪੜ੍ਹਾਈ ਵੱਲ ਧਿਆਨ ਦੇ, ਇਹ ਤਾਂ ਕੰਜਰਾਂ ਦਾ ਕੰਮ ਹੈ, ਮੈਂ ਨਹੀਂ ਚੰਗਾ। ਹੋ ਸਕਦਾ ਮੈਨੂੰ ਮੇਰੀ ਜਿਹੜੀ ਖੁਸ਼ੀ ਸੀ ਥੋੜ੍ਹੀ ਜਿਹੀ ਮੱਧਮ ਵੀ ਪੈ ਗਈ ਸੀ।
ਹਾਂਜੀ।
ਚਲੋ, ਮਾਂ ਨੇ ਜੋ ਕੁਛ ਕਹਿਤਾ ਮੈਂ ਪੱਲੇ ਪਾ ਲਿਆ, ਉਹਨੂੰ ਮੈਂ ਜਵਾਬ ਨਹੀਂ ਦੇ ਸਕਦਾ ਸੀ। ਸੋਚਦਾ ਸਾਂ ਸੋਚਦਾ ਸਾਂ ਯਾਰ ਇਹ ਤਾਂ ਗਾਉਂਦੇ ਨੇ। ਦਿਲਸ਼ਾਦ ਅਖਤਰ ਮਰਾਸੀ ਸੀ, ਉਹ ਗਾਉਂਦਾ ਸੀ। ਮੈਂ ਕਿਹਾ ਸ਼ਾਇਦ ਇਹਨਾਂ ਦੇ ਹਿੱਸੇ ਹੀ ਆ, ਇਹ ਗਾਉਂਦੇ ਹੋਣ ਨਾ। ਤੇ ਫਿਰ ਬਸ ਇਸ ਤਰ੍ਹਾਂ ਕਿ ਮੈਂ ਉਹ ਉਹਨਾਂ ਪੁਰਾਣੇ ਬਜ਼ੁਰਗਾਂ ਨੂੰ ਨਹੀਂ ਪਸੰਦ ਸੀ।
ਹਾਂਜੀ, ਉਹ ਉਦੋਂ ਜ਼ਿਆਦਾਤਰ ਇਹੀ ਕਿਹਾ ਜਾਂਦਾ ਸੀ।
ਬਿਲਕੁਲ, ਬਿਲਕੁਲ, ਹਾਂਜੀ।
ਤੇ ਮਾਂ ਨਾਲ ਤੁਸੀਂ ਬਹੁਤ ਸਾਰੀਆਂ ਯਾਦਾਂ ਬਹੁਤ ਸਾਰੀਆਂ ਇੰਟਰਵਿਊਜ਼ ਦੇ ਵਿੱਚ ਸਾਂਝੀਆਂ ਕੀਤੀਆਂ, ਜਿਵੇਂ ਆਪਾਂ ਹੁਣ ਵੀ ਗੱਲ ਕਰਕੇ ਹਟੇ ਹਾਂ। ਤਾਂ ਮੈਂ ਚਾਹੁੰਦੀ ਹਾਂ ਵੀ ਅੱਜ ਤੁਸੀਂ ਆਪਣੇ ਪਿਤਾ ਜੀ ਸਰਦਾਰ ਅਜੀਤ ਸਿੰਘ ਗਿੱਲ ਹੋਰਾਂ ਦੇ ਨਾਲ ਕੋਈ ਯਾਦ ਜ਼ਰੂਰ ਸਾਂਝੀ ਕਰੋ।
ਯਾਦਾਂ ਜ਼ਿਆਦਾ ਕੁੱਟੇ ਹੀ ਹੈ ਜੀ। ਬਾਹਰੋਂ ਸ਼ਰਾਰਤ ਕਰਕੇ ਆਏ ਨੇ, ਕੁੱਟਿਆ ਹੀ ਹੈ। ਮੇਰੀ ਯਾਦ ਹੈ, ਮਤਲਬ ਵੀ ਮੁਹੰਮਦ ਸਦੀਕ ਤੇ ਰਣਜੀਤ ਕੌਰ ਲੱਗੇ ਸੀਗੇ। ਛੇਵੀਂ ਦੀ ਗੱਲ ਹੈ ਇਹ, ਪੰਜਵੀਂ ਦੀ ਗੱਲ ਹੈ, ਹਾਂ। ਤੇ ਆਪਾਂ ਬਸਤਾ ਚੱਕਿਆ, ਸਿੱਧੇ ਸੁਣਨ ਜਾਂਦੇ ਰਹੇ।
ਹਾਂਜੀ।
ਛੁੱਟੀ ਮਿਲ ਗਈ, ਸੁਣਦਿਆਂ ਸੁਣਦਿਆਂ ਪਤਾ ਹੀ ਨਹੀਂ ਲੱਗਿਆ ਜੀ। ਤੇ ਬਸ ਫਿਰ ਉਹ ਘਰੇ ਭਾਲਦੇ ਫਿਰ ਵੀ ਕਿੱਧਰ, ਬੇਬੇ ਨੂੰ ਪਤਾ ਸੀ ਵੀ ਗਾਉਣ ਵਾਲਾ ਸੁਣਨ ਗਏ ਉੱਥੇ, ਉਹਨਾਂ ਦੇ ਬਰਾਤ ਆਈ ਹੈ। ਬੈਠ ਜਾਂਦੀ ਜਾ ਕੇ ਥੱਲੇ ਝੋਲੇ ਲੈ ਕੇ ਨਾ।
ਹਾਂਜੀ।
ਉਦੋਂ ਫੈਂਟੀ ਬਹੁਤ ਚੜ੍ਹੀ ਜੀ, ਉਹ ਮੇਰੇ ਯਾਦ ਹੈ, ਬਹੁਤ ਛਿੱਤਰ ਪਏ ਜੀ। ਮੈਂ ਚੋਰੀ ਕਰਦਾ ਹੁੰਦਾ ਸੀ ਦਾਣਿਆਂ ਦੀ। ਤੇ ਦਾਣੇ ਇੱਕ ਵਾਰ ਲੁਕੋ ਤੇ ਜੀ, ਉਹ ਇਸ ਜੀ ਦੀਵਾਰ ਸੀ, ਦੀਵਾਰ ਦੇ ਵਿੱਚ ਦੀ ਪਾਣੀ ਲੰਘਣ ਵਾਲਾ ਥਾਂ ਸੀ, ਤੇ ਮੈਂ ਛੰਨਾ ਇੱਧਰ ਕੱਢਤਾ ਐਂ ਕਰਕੇ। ਇੱਧਰ ਦਰਵਾਜ਼ੇ ਵਿੱਚ ਦੀ ਜਾ ਕੇ, ਮੇਰਾ ਬਾਈ ਸੁੱਤਾ ਪਿਆ ਸੀ, ਮੈਂ ਚੁੱਪ ਕਰਕੇ ਛੰਨਾ ਚੱਕਣ ਜਾਣਾ ਸੀ। ਮੈਂ ਦੇਖਿਆ ਵੀ ਛੰਨਾ ਹੀ ਹੈ ਨਹੀਂ।
ਅੱਛਾ।
ਮੈਂ ਇੱਧਰ ਗਿਆ, ਮੈਂ ਦੇਖਿਆ, ਮੈਂ ਕਿਹਾ ਛੰਨਾ, ਛੰਨਾ ਕਿੱਧਰ ਗਿਆ? ਮੇਰੇ ਉਸ ਗਲੀ ਦੇ ਇੱਥੇ ਮੇਰੇ ਤਾਇਆ ਜੀ ਦਾ ਘਰ ਸੀ। ਮੇਰੀ ਗੁੱਡ ਭੈਣ ਗੁੱਡੀ, ਕਰਨਲ ਸਾਹਿਬ ਨੂੰ ਮੈਰਿਡ ਆ ਉਹ।
ਅੱਛਾ।
ਤੇ ਮੈਰਿਡ ਆ ਉਹ, ਤੇ ਅੱਜ ਤਾਂ ਰਿਟਾਇਰ ਹੋ ਗਏ ਨੇ। ਸਰਦਾਰ ਹਰਪਾਲ ਸਿੰਘ ਜੀ, ਤੇ ਉਹ ਛੰਨਾ ਲੈ ਗਈ ਚੱਕ ਕੇ। ਬੜਾ ਪਛਤਾਇਆ ਮੈਂ, ਯਾਰ ਛੰਨਾ ਕਿੱਧਰ ਗਿਆ? ਹਾਂ, ਗਾਇਬ ਹੀ ਹੋ ਗਿਆ। ਫਿਰ ਪਤਾ ਨਹੀਂ ਫਿਰ ਮੈਂ ਕੀ ਕੀਤਾ, ਫਿਰ ਮੈਂ ਦਾਣੇ ਬੰਨ੍ਹ ਕੇ ਥੋੜ੍ਹੇ ਜਿਹੇ, ਦੁਪਹਿਰ ਦਾ ਟਾਈਮ ਸੀ, ਫਿਰ ਮੈਂ ਗਲੀ ਚੋਂ ਦੀ ਵਾੜੇ 'ਚ ਮਾਰੇ ਜੀ। ਫਿਰ ਮੈਂ ਵਾੜੇ 'ਚੋਂ ਚੱਕ ਕੇ ਕੁਲਫੀਆਂ ਲਈਆਂ ਜਾ ਕੇ।
ਅੱਛਾ ਜੀ।
ਹਾਂ, ਮੁੰਡੇ ਸਾਰੇ ਇਕੱਠੇ ਹੋ ਜਾਂਦੇ ਸੀ। ਤੇ ਸ਼ਾਮ ਨੂੰ ਜਦੋਂ ਰੋਟੀ ਖਾਣ ਬੈਠਾ ਐਂ ਕਰਕੇ ਖਾ ਹੀ ਰਹੇ ਆ, ਮੈਂ ਪੂਰਾ ਰੋਟੀ ਖਾਣੀ, ਰੋਟੀ ਖਾਣੀ ਆਈ ਸ਼ਾਮ ਦਾ। ਮੇਰੀ ਮਾਂ ਥੱਪਣੇ ਦੀ ਰੋਟੀਆਂ ਪਵਾਉਂਦੀ ਸੀ ਤੇ ਉਹ ਆ ਗਈ। ਮੇਰੀ ਭੈਣ ਕਹਿੰਦੀ ਵੀ ਤਾਈ ਤੁਹਾਡਾ ਕੁਛ ਗੁਆਚਿਆ, ਚਾਚੀ ਜੀ, ਤੁਹਾਡਾ ਕੋਈ ਗੁਆਚਿਆ? ਕਹਿੰਦੀ ਪਤਾ ਨਹੀਂ ਗੁੱਡ ਮੈਨੂੰ ਕੀ, ਸਾਡਾ ਕੋਈ ਭਾਂਡਾ ਗੁਆਚਿਆ ਹੋਵੇ। ਕਹਿੰਦੀ ਜਦੋਂ ਭਾਂਡਾ ਆਖਿਆ ਮੈਨੂੰ ਠਣਕ ਗਈ, ਮੈਂ ਕਿਹਾ ਮਾਰ ਦੇ। ਜੇ ਮੈਂ ਵੇਖਿਆ ਛੰਨਾ ਉਹਦੇ ਮਗਰ ਸੀ।
ਅੱਛਾ ਜੀ।
ਤੇ ਉਹਦੇ ਛੰਨਾ ਅੱਧੀ ਜਿਹੀ ਅੱਗ ਮੱਚੀ ਜਾਂਦੀ ਸੀ, ਉਹ ਹੀ ਮਾਰਿਆ ਮੇਰੇ। ਤਾਂ ਫਿਰ ਉਸੇ ਨੇ ਭੈਣ ਨੇ ਛੁਡਾਤਾ, ਕਹਿੰਦੀ ਕੋਈ ਨੀ, ਕਹਿੰਦੀ ਗਾਂਹ ਵਾਸਤੇ ਚੋਰੀ ਨਹੀਂ ਕਰਨੀ। ਮੈਂ ਕਿਹਾ ਨਹੀਂ ਕਰਦਾ।
ਹਾਂਜੀ।
ਉਹ ਸਾਰੀ
ਜਿਵੇਂ ਤੁਸੀਂ ਦੱਸਦੇ ਹੋ ਵੀ ਉਦੋਂ ਜਿਹੜੇ ਬਾਪੂ ਜੀ ਹੋਰੀਂ ਆ, ਉਹ ਜ਼ਿਆਦਾਤਰ ਕੁੱਟਦੇ ਹੁੰਦੇ ਸੀਗੇ ਬੱਚਿਆਂ ਨੂੰ।
ਹਾਂਜੀ।
ਵੀ ਗਲਤੀਆਂ ਵੀ ਚਲੋ ਉਹੋ ਜਿਹੀਆਂ ਹੁੰਦੀਆਂ ਸੀ ਤੇ ਉਹਨਾਂ ਦੀ ਕੁੱਟ ਦੇ ਵਿੱਚ ਵੀ ਪਿਆਰ ਹੁੰਦਾ ਸੀ। ਹਾਂ। ਤੇ ਤੁਹਾਡੇ ਕੋਲੇ ਅੱਗੇ ਬੇਟਾ, ਤੁਸੀਂ ਆਪਣੇ ਬੇਟੇ ਨੂੰ ਕਦੇ ਕੁੱਟਿਆ ਇਸ?
ਨਹੀਂ ਜੀ, ਨਹੀਂ। ਵੈਸੇ ਵੀ ਜਿਹੜਾ ਪਿਆਰ ਹੁੰਦਾ ਨਾ, ਮੈਂ ਸਮਝਦਾ ਬੇਟੇ ਦਾ ਪਿਆਰ, ਮੁੰਡੇ ਦਾ ਪਿਆਰ ਮਾਂ ਨਾਲ ਹੁੰਦਾ ਤੇ ਕੁੜੀ ਦਾ ਬਾਪ ਨਾਲ। ਇਹ ਤੁਸੀਂ ਇੱਕ ਔਰਤ ਹੋ, ਤੁਸੀਂ ਕੀ ਸੋਚਦੇ ਹੋ, ਇਹ ਰਾਈਟ ਹੈ ਨਾ?
ਹਾਂਜੀ, ਇਹ ਹੋ ਸਕਦਾ, ਪਰ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਕੁੜੀਆਂ ਦੀ ਸਾਂਝ ਮਾਂ ਨਾਲ ਵੀ ਹੁੰਦੀ ਹੈ।
ਕੁਝ ਮਾਮਲੇ, ਪਰ ਬਾਪ ਨਾਲ ਜ਼ਿਆਦਾ ਹੁੰਦੀ ਹੈ।
ਹਾਂਜੀ।
ਹਾਂ, ਤੇ ਮਤਲਬ ਮੈਂ ਨਹੀਂ ਜੀ, ਮੇਰਾ ਤਾਂ ਮੈਂ ਜੋ ਸਮਾਜ 'ਚ ਮੈਂ ਵੇਖਿਆ ਗੰਦਾ, ਮੈਂ ਆਪਦੇ ਪੁੱਤ ਦੇ ਅੱਗੇ ਨੌਵੀਂ 'ਚ ਹੀ ਪਰੋਸਦਾ ਸੀ। ਕਿਆ ਹੋ ਰਿਹਾ, ਕਿਆ ਹੋ ਰਿਹਾ, ਆ ਚੰਗਾ, ਆ ਮਾੜਾ, ਠੀਕ ਹੈ। ਹਾਂ, ਤੇ ਇਸ ਕਰਕੇ ਮੇਰਾ ਇਹ ਸਰਵਣ ਪੁੱਤ ਮੈਂ ਕਦੇ ਨਹੀਂ ਮਾਰਿਆ, ਕਦੇ ਵੀ ਨਹੀਂ ਮਾਰਿਆ।
ਅੱਛਾ ਜੀ।
ਹਾਂ, ਝਿੜਕ ਜ਼ਰੂਰ ਦਿੱਤੀ ਹੈ ਕਦੇ। ਉਹ ਇੰਨਾ ਆਗਿਆਕਾਰ ਹੈ ਕਿ ਗਲਤੀ ਨਹੀਂ ਕਰਦਾ। ਅੱਜ ਵੀ ਪੁੱਛ ਕੇ ਗੱਲ ਕਰਦਾ, ਮੈਂ ਆਹ ਕਰਨਾ, ਮੈਂ ਆਹ ਲੈਣਾ, ਮੈਨੂੰ ਪੁੱਛੇ ਬਿਨਾਂ ਗੱਲ ਹੀ ਨਹੀਂ ਕਰਦਾ। ਹੋਰ ਕੀ ਚਾਹੀਦਾ ਹੁੰਦਾ?
ਹਾਂਜੀ।
ਐਸ ਕਲਯੁੱਗ ਦੇ ਟਾਈਮ 'ਚ ਇੱਕ ਬੱਚਾ ਤੁਹਾਨੂੰ ਪੁੱਛ ਕੇ ਗੱਲ ਕਰਦਾ, ਇੱਕ ਬੱਚਾ ਤੁਹਾਡਾ ਆਗਿਆਕਾਰ ਹੈ, ਹੋਰ ਕੀ ਚਾਹੀਦਾ?
ਹਾਂਜੀ, ਵੈਸੇ ਵੀ ਨਾ ਜਦੋਂ ਅਸੀਂ ਆਏ ਤਾਂ ਮੈਨੂੰ ਬਹੁਤ ਚੰਗਾ ਲੱਗਿਆ ਵੀ ਤੁਹਾਡਾ ਸਾਰਾ ਪਰਿਵਾਰ ਇਕੱਠੇ ਬੈਠੇ।
ਹਾਂਜੀ।
ਨਹੀਂ, ਜ਼ਿਆਦਾਤਰ ਅਸੀਂ ਜਦੋਂ ਇੰਟਰਵਿਊਜ਼ ਕਰਨ ਜਾਂਦੇ ਹਾਂ ਤਾਂ ਜਿਨ੍ਹਾਂ ਦੇ ਨਾਲ ਅਸੀਂ ਇੰਟਰਵਿਊ ਕਰਨੀ ਹੁੰਦੀ ਹੈ, ਸਿਰਫ ਉਹੀ ਇਨਸਾਨ ਸਾਡੇ ਕੋਲੇ ਬੈਠਦੇ ਨੇ, ਸਾਰਾ ਪਰਿਵਾਰ ਨਹੀਂ ਓਨਾ ਉਹ ਮਿਲ ਕੇ ਬੈਠਦੇ। ਪਰ ਮੈਨੂੰ ਚੰਗਾ ਲੱਗਿਆ ਤੁਹਾਡੇ ਬੇਟੇ ਦਾ ਵੀ ਆਉਣਾ, ਤੁਹਾਡੀ ਪੋਤਰੀ ਦਾ ਵੀ ਮਿਲਣਾ, ਤੇ ਤੁਹਾਡੇ ਮਿਸਿਸ ਦਾ ਵੀ ਆਉਣਾ, ਇਹ ਗੱਲ ਵਧੀਆ ਲੱਗਦੀ ਹੈ ਪਰਿਵਾਰਾਂ ਦੇ ਵਿੱਚ।
ਹਾਂ, ਪੋਤਰੀ ਦਾ। ਨੂੰਹ ਰਾਣੀ ਮੇਰੀ ਆਉਣ ਵਾਲੀ ਹੈ।
ਹਾਂਜੀ, ਉਹਨਾਂ ਨੂੰ ਵੀ ਮਿਲ ਕੇ ਜਾਵਾਂਗੇ।
ਹਾਂਜੀ, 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 ਲੈਕਚਰਰ।
ਹਾਂਜੀ, ਤੇ ਤੁਸੀਂ ਅੱਜ ਤੱਕ, ਤੁਹਾਨੂੰ ਯਾਦ ਹੈ ਇਹ ਵੀ ਕਿੰਨੀਆਂ ਕੁ ਫਿਲਮਾਂ ਤੁਸੀਂ ਕਰ ਚੁੱਕੇ ਹੋ ਕੰਮ?
ਮੈਨੂੰ ਮੇਰਾ 60 ਕੁ ਫਿਲਮਾਂ ਹੋ ਗਈਆਂ ਹੋਣਗੀਆਂ ਜੀ ਮੈਡਮ।
ਅੱਛਾ ਜੀ।
ਸਾਰੀਆਂ 60 ਫਿਲਮਾਂ ਹੋ ਗਈਆਂ।
ਕਿਹੜੀ ਫਿਲਮ ਹੈ ਜਿਹੜੀ ਤੁਹਾਨੂੰ ਤੁਹਾਡੇ ਦਿਲ ਦੇ ਨੇੜੇ ਆ, ਸਭ ਤੋਂ ਵੱਧ ਦਿਲ ਦੇ ਨੇੜੇ ਆ?
ਨਹੀਂ, ਮੈਂ ਜਿਵੇਂ ਜਿਵੇਂ ਕਰੈਕਟਰ ਲਿਖਦੇ ਜਾਂਦੇ ਨੇ, ਜਿਵੇਂ ਜਿਵੇਂ ਕਰੈਕਟਰ ਕਰਦਾ ਜਾਂਦਾ, ਉਹ ਕਰੈਕਟਰ ਮੇਰੇ ਦਿਲ ਦੇ ਨੇੜੇ ਨੇ। ਚਾਹੇ ਗਲਵੱਕੜੀ ਦਾ ਹੋਵੇ ਤੇ ਚਾਹੇ ਮੰਜੇ ਬਿਸਤਰੇ ਦਾ ਹੋਵੇ ਤੇ ਚਾਹੇ ਮੋਹ ਦਾ ਹੋਵੇ ਤੇ ਚਾਹੇ ਕਲੀ ਜੋਟਾ ਦਾ ਹੋਵੇ, ਤੇ ਚਾਹੇ ਮੇਰੀਆਂ ਆਉਣ ਵਾਲੀਆਂ ਫਿਲਮਾਂ। ਮੇਰਾ ਇੱਕ ਸੀਰੀਅਲ ਆਊਗਾ ਸ਼ਾਇਦ ਚੌਪਾਲ ਤੇ, ਤੇ ਬਹੁਤ ਪਿਆਰਾ ਕਰੈਕਟਰ ਆ। ਮੇਰੇ ਕਰੈਕਟਰ ਬਹੁਤ ਨੇੜੇ ਨੇ, ਜਿਹੜੇ ਮੇਰੇ ਕਰੈਕਟਰ, ਉਹਨਾਂ ਨੂੰ ਮੈਂ ਪਿਆਰ ਕਰਦਾ। ਮੇਰੇ ਲਈ ਸਾਰੇ ਕਰੈਕਟਰ, ਮੈਂ ਇੱਕ ਕਰੈਕਟਰ ਹੀ ਕਰਕੇ ਆਉਣਾ, ਜਦੋਂ ਇੱਕ ਰੋਲ ਹੀ ਕਰਕੇ ਆਉਣਾ ਤਾਂ ਮੈਂ ਉਹਦੇ ਪਿੱਛੇ ਘੁਲਦਾ ਰਿਹਾ, ਮੈਨੂੰ ਉਹੀ ਬਹੁਤ ਪਿਆਰਾ ਲੱਗਦਾ। ਹਾਂ, ਮੈਨੂੰ ਲੱਗਦਾ ਕਿ
ਜਦੋਂ ਤੁਸੀਂ ਐਕਟਿੰਗ ਕਰਦੇ ਹੋ, ਰੋਲ ਕਰਦੇ ਹੋ ਕੋਈ, ਤਾਂ ਉਹ ਰੋਲ ਕਦੇ ਰੀਅਲ ਲਾਈਫ ਦੇ ਵਿੱਚ ਵੀ ਤੁਹਾਡੇ ਤੇ ਕੋਈ ਪ੍ਰਭਾਵ ਪਾਉਂਦਾ?
ਪਾਉਂਦਾ ਜੀ। ਮਾਂ ਫਿਲਮ ਮੈਂ ਕੀਤੀ ਗਿੱਪੀ ਵੀਰ ਦੀ, ਤੇ ਮੇਰਾ ਬਹੁਤ ਲੈਂਥੀ ਕਰੈਕਟਰ ਸੀ ਦਿਵਿਆ ਦੱਤਾ ਜੀ ਨਾਲ। ਤੇ ਮੈਂ ਗ੍ਰੈਸਲਿਨ ਨਹੀਂ ਲਾਈ। ਮੈਂ ਸੱਚੀ ਆਪਣੀ ਮਾਂ ਨੂੰ ਯਾਦ ਕੀਤਾ। ਤੇ ਮੇਰੀ ਸਿਸਟਰ ਸੀ ਵੈਸੇ ਕਰੈਕਟਰ 'ਚ ਦਿਵਿਆ ਦੱਤਾ ਜੀ। ਹਾਂਜੀ। ਪਰ ਮੈਂ ਜਿਹੜੀ ਨਜ਼ਰ ਮੇਰੀ ਹੁੰਦੀ ਸੀ, ਉਹ ਮਾਂ ਵਾਲੀ ਸੀ ਕਿ ਮੇਰੀ ਮਾਂ ਮਰ ਰਹੀ ਹੈ, ਮੈਂ ਮਾਂ ਨੂੰ ਜਾ ਰਿਹਾ। ਤੋ ਮੈਨੂੰ ਰੋਣਾ ਆ ਜਾਂਦਾ ਸੀ। ਇਹ ਤੁਸੀਂ ਉਹਨਾਂ ਤੋਂ ਵੀ, ਯੂਨਿਟ ਤੋਂ ਪੁੱਛ ਸਕਦੇ ਹੋ ਕਿ ਮੈਂ ਗ੍ਰੈਸਲਿਨ ਨਹੀਂ ਲਾਈ। ਮੈਂ ਮਾਸਟਰ ਕੀਤਾ ਸੀ, ਮੈਂ ਬੈਠਾ ਇਕੱਲਾ ਵੀ ਰੋਈ ਜਾਂਦਾ ਸੀ। ਤਾਂ ਮੈਂ ਇਹ ਵੀ ਦੇਖਿਆ ਡਾਇਰੈਕਟਰ ਸਾਹਿਬ ਨੂੰ ਇਹ ਕਾਲ ਕਿ ਜਲਦੀ ਕਰੋ, ਹੰਝੂ ਨਾ ਮੁੱਕ ਜਾਣ। ਅੱਛਾ। ਕਲੋਜ਼ ਰਹਿਣਾ।